ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਅਬ ਹਰ ਰਾਖਨ ਹਾਰ ਚਿਤਾਰਿਆ, ਪਤਿਤ ਪੁਨੀਤ ਕੀਏ ਖਿਨ ਭੀਤਰ ਸਗਲਾ ਰੋਗ ਵਿਦਾਰਿਆ। ਅਬ ਹਰ ਰਾਖਨ ਹਾਰ ਚਿਤਾਰਿਆ, ਪਤਿਤ ਪੁਨੀਤ ਕੀਏ ਖਿਨ ਭੀਤਰ ਸਗਲਾ ਰੋਗ ਵਿਦਾਰਿਆ। ਰਹਾਉ। ਗੋਸ਼ਟ ਭਈ ਸਾਧ ਕੈ ਸੰਗਮ, ਕਾਮ ਕ੍ਰੋਧ ਲੋਭ ਮਾਰਿਆ। ਸਿਮਰ ਸਿਮਰ ਪੂਰਨ ਨਾਰਾਇਣ, ਸੰਗੀ ਸਗਲੇ ਤਾਰਿਆ।
ਔਖਦ ਮੰਤਰ ਮੂਲ ਮਨ ਏਕੈ, ਮਨ ਵਿਸ਼ਵਾਸ ਪ੍ਰਭ ਧਾਰਿਆ। ਚਰਨ ਰੇਨ ਬਛੈ ਨਿਤ ਨਾਨਕ, ਪੁਨਹ ਪੁਨਹ ਬਲਿਹਾਰਿਆ। ਔਖਦ ਮੰਤਰ ਮੂਲ ਮਨ ਏਕੈ, ਮਨ ਵਿਸ਼ਵਾਸ ਪ੍ਰਭ ਧਾਰਿਆ। ਚਰਨ ਰੇਨ ਬਛੈ ਨਿਤ ਨਾਨਕ, ਪੁਨਹ ਪੁਨਹ ਬਲਿਹਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਰਲ ਮਿਲ ਕੇ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਚੁਹੱਤਰ ਤੇ ਛੇ ਸੌ ਪਚੱਤਰ ਅੰਗ ਦੇ ਉੱਤੇ ਸੁਭਾਇਮਾਨ ਧਨਾਸਰੀ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਧਨਾਸਰੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਅਬ ਹਰ ਰਾਖਨ ਹਾਰ ਚਿਤਾਰਿਆ। ਕਹਿੰਦੇ ਆ ਜਿਹੜਾ ਮਨੁੱਖਾ ਸਰੀਰ ਮਿਲਿਆ ਨਾ ਸਾਨੂੰ, ਕਹਿੰਦੇ ਹੁਣ ਇਹ ਪਰਮਾਤਮਾ ਦਾ ਨਾਮ ਜਪਣ ਦਾ ਵੇਲਾ ਹੈ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਵੀ ਇਹੀ ਕਹਿੰਦੇ, ਅਬ ਹਰ ਰਾਖਨ ਹਾਰ ਚਿਤਾਰਿਆ। ਕਹਿੰਦੇ ਅਸੀਂ ਤੇ ਹੁਣ ਉਸ ਪਰਮਾਤਮਾ ਨੂੰ ਚੇਤਾ ਕਰਨਾ ਸ਼ੁਰੂ ਕੀਤਾ ਹੈ, ਉਸ ਪਰਮਾਤਮਾ ਨੂੰ ਯਾਦ ਕਰਨਾ ਹੁਣ ਸ਼ੁਰੂ ਕੀਤਾ ਹੈ। ਤੇ ਉਹ ਸਾਨੂੰ ਵੀ ਕਹਿੰਦੇ ਆ ਕਿ ਭਾਈ ਪਰਮਾਤਮਾ ਦਾ ਨਾਮ ਜਪਿਆ ਕਰੋ, ਪੰਜ ਮਿੰਟ, ਦਸ ਮਿੰਟ, ਵੀਹ ਮਿੰਟ, ਅੱਧਾ ਘੰਟਾ, ਜਿੰਨਾ ਕੁ ਸਮਾਂ ਹੈ ਉਸ ਪਰਮਾਤਮਾ ਨੂੰ ਤੁਸੀਂ ਯਾਦ ਕਰਿਆ ਕਰੋ, ਉਹਨੂੰ ਚੇਤਾ ਕਰਿਆ ਕਰੋ। ਹੁਣ ਜਿਹੜੇ ਪੁੱਛਣ ਵਾਲੇ ਨੇ ਉਹਨਾਂ ਨੇ ਕਿਹਾ ਜੇ ਉਹਨੂੰ ਯਾਦ ਕਰਾਂਗੇ ਹੋਊਗਾ ਕੀ? ਗੁਰੂ ਅਰਜਨ ਸਾਹਿਬ ਮਹਾਰਾਜ ਬਹੁਤ ਸੋਹਣਾ ਕਹਿੰਦੇ ਐ, ਕਹਿੰਦੇ ਪਤਤ ਪੁਨੀਤ ਕੀਏ ਖਿਨ ਭੀਤਰ ਸਗਲਾ ਰੋਗ ਬਿਦਾਰਿਆ। ਕਹਿੰਦੇ ਅਸੀਂ ਸਾਰੇ ਪਤਤ ਹੋਏ ਹੋਏ ਹਾਂ, ਪਤਿਤ ਕਿਹਨੂੰ ਕਹਿੰਦੇ ਆ? ਜਿਹਦੇ ਅੰਦਰ ਵਿਕਾਰ ਹੋਣ, ਜਿਹਦੇ ਅੰਦਰ ਪਾਪ ਚੱਲ ਰਹੇ ਹੋਣ, ਜਿਹਦੇ ਅੰਦਰ ਮਾੜਾ ਚੱਲ ਰਿਹਾ ਹੋਵੇ। ਪੁਨੀਤ ਕਹਿੰਦੇ ਉਹਨੂੰ ਜਿਹੜਾ ਪਵਿੱਤਰ ਹੋ ਜੇ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਇਹ ਬਾਣੀ ਦੇ ਨਾਲ ਜੁੜਨ ਦਾ ਆਹ ਫਾਇਦਾ ਹੈ ਕਿ ਪਤਿਤ ਬੰਦੇ ਆ ਜਿਹੜੇ ਉਹ ਪੁਨੀਤ ਹੋ ਜਾਣਗੇ। ਕਿੰਨੇ ਟਾਈਮ ਚ ਕੀ ਇਹ ਖਿੰਨ ਭੀਤਰ, ਕਹਿੰਦੇ ਇੱਕ ਅੱਖ ਦੇ ਝਮਕਣ ਦੇ ਸਮੇਂ ਦੇ ਜਿੰਨੇ ਸਮੇਂ ਦੇ ਵਿੱਚ ਕਹਿੰਦੇ ਉਹ ਪਤਿਤ ਬੰਦਿਆਂ ਨੂੰ ਪੁਨੀਤ ਕਰਨ ਦੀ ਤਾਕਤ ਪ੍ਰਮਾਤਮਾ ਰੱਖਦਾ। ਸਗਲਾ ਰੋਗ ਵਿਦਾਰਿਆ, ਕਹਿੰਦੇ ਜਿਹੜੇ ਉਹਨਾਂ ਦੇ ਅੰਦਰ ਰੋਗ ਨੇ ਨਾ, ਭਾਵ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜਾ ਚੱਲ ਰਿਹਾ ਉਹ ਸਾਰਾ ਕੱਟ ਦੇਣਾ ਪ੍ਰਮਾਤਮਾ ਨੇ। ਜਦੋਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਪੜ੍ਹਦੇ ਆ ਨਾ, ਉਹ ਕਹਿੰਦੇ ਆ ਕਿ ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜੇ ਸਿਮਰਤ ਗਨਕਾ ਸੀ ਉਧਰੀ ਤਾ ਕੋ ਜਸ ਉਰ ਧਾਰੋ। ਹੁਣ ਜਿਹੜੀ ਗਨਕਾ ਸੀ ਹੈ ਪਾਪਣ ਸੀ, ਪਰ ਉਹਨੇ ਪ੍ਰਮਾਤਮਾ ਦਾ ਨਾਮ ਜਪਿਆ। ਕਦੋਂ ਜਪਿਆ? ਜਦੋਂ ਕੋਈ ਮਹਾਤਮਾ ਆਏ, ਅਚਨਚੇਤ ਉਹਦੇ ਘਰ ਆਏ, ਅਚਨਚੇਤ ਉਹਨਾਂ ਨੇ ਉੱਥੇ ਆ ਕੇ ਉਹ ਬੇਸ਼ਵਾ ਗਾਮੀ ਜਿਹੜੀ ਔਰਤ ਸੀ ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ ਕਿ ਪ੍ਰਮਾਤਮਾ ਦਾ ਨਾਮ ਜਪਿਆ ਕਰ। ਉਹਨੇ ਆਖਿਆ ਬਾਬਾ ਇਹ ਜਪਿਆ ਨਹੀਂ ਜਾਣਾ। ਉਹਨੇ ਇੱਕ ਤੋਤਾ ਦੇਤਾ, ਉਹ ਤੋਤੇ ਦਾ ਨਾਮ ਕਿਹਾ ਰਾਮ ਹੈ, ਬਸ ਇਹਨੂੰ ਰਾਮ ਕਹਿ ਕੇ ਚੂਰੀ ਖਵਾ ਦਿਆ ਕਰ। ਬਸ ਰਾਮ ਰਾਮ ਕਹਿੰਦੀ ਰਹੀ, ਇੱਕ ਦਿਨ ਰਾਮ ਚ ਅਭੇਦ ਹੋ ਗਈ। ਜਿਹ ਸਿਮਰਤ ਗਨਕਾ ਸੀ ਉਧਰੀ ਤਾ ਕੋ ਜਸ ਉਰ ਧਾਰੋ। ਅੱਗੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਅਟਲ ਭਇਓ ਧਰੂ ਜਾ ਕੇ ਸਿਮਰਨ ਨਿਰਭੈ ਪਦ ਪਾਇਆ। ਜਿਹੜਾ ਧਰੂ ਸੀ ਨਾ, ਉਹ ਇੱਕ ਰਾਜੇ ਦਾ ਪੁੱਤ ਸੀ, ਪਰ ਉਹਦੀ ਮਾਂ ਜਿਹੜੀ ਸੀ ਮਤਰੇਈ ਸੀ। ਮਤਰੇਈ ਮਾਂ ਤੋਂ ਤੰਗ ਹੋ ਕੇ ਇੱਕ ਦਿਨ ਉਹਨੂੰ ਕੁੱਟਿਆ ਵੀ, ਮਾਰਿਆ ਵੀ, ਉਹ ਤੋਂ ਤੰਗ ਹੋ ਕੇ ਉਹ ਜੰਗਲਾਂ 'ਚ ਜਾ ਰਿਹਾ ਭਗਤੀ ਕਰਨ ਵਾਸਤੇ। ਭਗਤੀ ਕਰਦਾ ਰਿਹਾ ਕਰਦਾ ਰਿਹਾ, ਕਹਿੰਦੇ ਉਹ ਪ੍ਰਮਾਤਮਾ ਦੇ ਵਿੱਚ ਅਭੇਦ ਹੋ ਗਿਆ, ਉਹ ਉੱਚੀ ਅਵਸਥਾ ਦਾ ਮਾਲਕ ਹੋ ਗਿਆ। ਧਰੂ ਭਇਓ ਅਟਲ, ਅਟਲ ਭਇਓ ਧਰੂ ਜਾ ਕੇ ਸਿਮਰਨ ਅਰ ਨਿਰਭੈ ਪਦ ਪਾਇਆ। ਕਹਿੰਦੇ ਉਹ ਪਦਵੀ ਤੇ ਪਹੁੰਚ ਗਿਆ ਜਿਹੜੀ ਪਦਵੀ ਤੇ ਪਹੁੰਚਣਾ ਬਹੁਤ ਮੁਸ਼ਕਲ ਹੈ। ਤਾਂ ਹੀ ਤੇ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਕਿਹਾ ਸੀ, ਨਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਕਿ ਜਿਵੇਂ ਧਰੂ ਤੇ ਪ੍ਰਹਿਲਾਦ ਨੇ ਨਾਮ ਜਪਿਆ, ਉਸ ਤਰ੍ਹਾਂ ਤੁਸੀਂ ਵੀ ਜਪਿਆ ਕਰੋ। ਅੱਗੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਅਜਾਮਲ ਪਾਪੀ ਜਗ ਜਾਣੈ ਨਿਮਖ ਮਾਹੇ ਨਿਸਤਾਰਾ।
ਜਿਹੜਾ ਅਜਾਮਲ ਪਾਪੀ ਸੀ ਨਾ, ਉਹ ਵੀ ਕਨੌਜ ਦਾ ਇੱਕ ਰਾਜਾ ਸੀ, ਕਨੌਜ ਦੇ ਇਲਾਕੇ ਦਾ ਰਾਜਾ ਸੀ। ਉਹਦੇ ਅੰਦਰ ਵੀ ਪੰਡਤਾਂ ਦੇ ਘਰ ਦਾ ਉਹਦਾ ਜਨਮ ਸੀ, ਪਰ ਉਹਦੇ ਅੰਦਰ ਵਿਕਾਰ ਪੈਦਾ ਹੋ ਗਏ, ਮਾੜਿਆਂ ਕੰਮਾਂ 'ਚ ਖੱਚਤ ਹੋ ਗਿਆ। ਸਾਰਾ ਦਿਨ ਬਸ ਮੰਜੇ ਤੇ ਪਿਆ ਧਾਹਾਂ ਮਾਰਦਾ ਕਹਿੰਦੇ। ਤੇ ਪਰਮਾਤਮਾ ਦਾ ਕੋਈ ਭਗਤ ਆਇਆ, ਉਹਨੇ ਆਖਿਆ ਕੀ ਹੋ ਗਿਆ ਤੈਨੂੰ? ਕਹਿੰਦਾ ਜੀ ਆਹ ਰੋਗ ਲੱਗ ਗਿਆ, ਭਿਆਨਕ ਰੋਗ ਲੱਗ ਗਿਆ। ਉਹਨੇ ਕਿਹਾ ਪ੍ਰਮਾਤਮਾ ਦਾ ਨਾਮ ਜਪਿਆ ਕਰ। ਕਹਿੰਦਾ ਸਰੀਰ ਇੰਨਾ ਦਰਦ ਕਰਦਾ, ਪ੍ਰਮਾਤਮਾ ਦਾ ਨਾਮ ਕਿਵੇਂ ਜਪੀਏ? ਉਹਦੇ ਘਰ ਵਿੱਚ ਬੱਚਾ ਹੋਣ ਵਾਲਾ ਸੀ। ਉਹਨੇ ਸਾਧੂ ਨੇ ਆਖਿਆ ਇਹਦਾ ਨਾਂ ਨਰਾਇਣ ਰੱਖ ਦੀਂ, ਜਿਹੜਾ ਬੱਚਾ ਤੇਰੇ ਘਰ ਚ ਆਊਗਾ, ਪੁੱਤ ਆਵੇ ਧੀ ਆਵੇ। ਕਹਿੰਦੇ ਪੁੱਤ ਹੋਇਆ, ਉਹਦਾ ਨਾਂ ਨਰਾਇਣ ਰੱਖਤਾ। ਬਸ ਨਰਾਇਣ ਕਹਿੰਦੇ ਕਹਿੰਦੇ ਨਰਾਇਣ ਕਹਿੰਦੇ ਕਹਿੰਦੇ ਨਰਾਇਣ ਜੀ ਅਭੇਦ ਹੋ ਗਿਆ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਸਮਝਾ ਰਹੇ ਹੈ ਕਿ ਜਿਹੜੇ ਪਤਿਤ ਲੋਕ ਸੀ ਉਹ ਵੀ ਪੁਨੀਤ ਹੋ ਗਏ, ਉਹ ਵੀ ਪਵਿੱਤਰ ਹੋ ਗਏ। ਉਹਨਾਂ ਦਾ ਨਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਆ ਗਿਆ। ਪਤਿਤ ਪੁਨੀਤ ਕੀਏ ਖਿੰਨ ਭੀਤਰ, ਇੱਕ ਮਿੰਟ ਦੇ ਵਿੱਚ ਉਹ ਸਾਨੂੰ ਪਵਿੱਤਰ ਕਰਨ ਦੀ ਤਾਕਤ ਰੱਖਦਾ। ਸਗਲਾ ਰੋਗ ਵਿਦਾਰਿਆ, ਜਿਹੜੇ ਸਾਡੇ ਅੰਦਰ ਮਾੜੇ ਖਿਆਲਾਤ ਨੇ, ਮਾੜੇ ਵਿਕਾਰ ਨੇ, ਕਹਿੰਦੇ ਸਾਰੇ ਗੁਰੂ ਨੇ ਕੱਢ ਕੇ ਬਾਹਰ ਮਾਰਨੇ ਆ। ਰਹਾਓ, ਰਹਾਓ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਸਮਝਣਾ। ਤੇ ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਗੋਸ਼ਟ ਭਈ ਸਾਧ ਕੈ ਸੰਗਮ, ਕਾਮ ਕ੍ਰੋਧ ਲੋਭ ਮਾਰਿਆ। ਹੁਣ ਗੋਸ਼ਟ ਹੁੰਦਾ ਮਿਲਾਪ ਕਰਨਾ, ਸਾਧ ਹੁੰਦਾ ਗੁਰੂ, ਕਿ ਗੁਰੂ ਦੇ ਨਾਲ ਮਿਲ ਕੇ ਗੱਲਾਂ ਬਾਤਾਂ ਕਰਕੇ ਗੋਸ਼ਟ ਭਈ ਸਾਧ ਕੈ ਸੰਗਮ। ਸੰਗਮ ਹੁੰਦਾ ਸਤ ਸੰਗਤ। ਇੱਥੇ ਹੁਣ ਆਪਾਂ ਬੈਠੇ ਆ ਨਾ, ਇੱਥੇ ਕਾਹਦੀ ਸੰਗਤ ਕਰ ਰਹੇ ਆ? ਪੈਂਤੀ ਮਹਾਂਪੁਰਸ਼ ਜਿਹੜੇ ਬੈਠੇ ਆ ਨਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ, ਇਹਨਾਂ ਦੀ ਸੰਗਤ ਕਰ ਰਹੇ ਆ ਆਪਾਂ ਸਾਰੇ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਗੋਸ਼ਟ ਭਈ ਸਾਧ ਕੈ ਸੰਗਮ, ਕਾਮ ਕ੍ਰੋਧ ਲੋਭ ਮਾਰਿਆ। ਕਹਿੰਦੇ ਜਿਹੜਾ ਸਾਡੇ ਅੰਦਰ ਕਾਮ ਸੀ ਉਹ ਵੀ ਮਾਰਤਾ, ਜਿਹੜਾ ਕ੍ਰੋਧ ਸੀ ਉਹ ਵੀ ਮਾਰਤਾ, ਜਿਹੜਾ ਲੋਭ ਸੀ ਉਹ ਵੀ ਮਰ ਗਿਆ। ਇਹ ਮਰੇ ਕਦੋਂ? ਜਦੋਂ ਅਸੀਂ ਸਾਧੂ ਦੇ ਨਾਲ, ਗੁਰੂ ਦੇ ਨਾਲ ਜੁੜ ਕੇ ਗੁਰੂ ਦੀਆਂ ਗੱਲਾਂ ਬਾਤਾਂ ਕਰਾਂਗੇ, ਬਾਬਾਣੀਆਂ ਕਹਾਣੀਆਂ, ਪੁੱਤ ਸਪੁੱਤ ਕਰੇਣ, ਕਹਿੰਦੇ ਫਿਰ ਸਾਡੇ ਅੰਦਰ ਦੇ ਵਿਕਾਰ ਗੁਰੂ ਨੇ ਕੱਢ ਦੇਣੇ ਆ ਜੀ। ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸਿਮਰ ਸਿਮਰ ਪੂਰਨ ਨਾਰਾਇਣ, ਸੰਗੀ ਸਗਲੇ ਤਾਰਿਆ। ਜਦੋਂ ਇਸ ਪਰਮਾਤਮਾ ਦੇ ਨਾਮ ਨੂੰ ਅਸੀਂ ਸਿਮਰਾਂਗੇ ਨਾ, ਇੱਕ ਵਾਰ ਨਹੀਂ, ਇੱਥੇ ਗੁਰੂ ਸਾਹਿਬ ਨੇ ਦੋ ਵਾਰ ਲਿਖਿਆ ਸਿਮਰ ਸਿਮਰ, ਭਾਵ ਕਿ ਵਾਰ-ਵਾਰ, ਇੱਕ ਦੋ ਵਾਰੀ ਨਹੀਂ, ਵਾਰ-ਵਾਰ ਉਸ ਪਰਮਾਤਮਾ ਨੂੰ ਯਾਦ ਕਰੀਏ, ਚਾਹੇ ਉਹਨੂੰ ਵਾਹਿਗੁਰੂ ਦੇ ਰੂਪ 'ਚ ਯਾਦ ਕਰੀਏ, ਚਾਹੇ ਅੱਲਾ ਦੇ ਰੂਪ 'ਚ ਯਾਦ ਕਰੀਏ, ਚਾਹੇ ਰਾਮ ਦੇ ਰੂਪ 'ਚ ਉਹਨੂੰ ਯਾਦ ਕਰੀਏ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸਿਮਰ ਸਿਮਰ ਪੂਰਨ ਨਾਰਾਇਣ, ਪੂਰਨ ਨਾਰਾਇਣ, ਪੂਰਨ ਪਰਮਾਤਮਾ ਕਿਹੜਾ?
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਸਾਨੂੰ ਪੂਰੇ ਦੇ ਨਾਲ ਜੋੜਦੀ ਹੈ। ਜਿਵੇਂ ਹਿੰਦੂਆਂ ਦਾ ਧਰਮ ਹੈ, ਹਿੰਦੂਆਂ ਕੋਲੇ ਗੀਤਾ ਹੈ, ਉਹ ਪੂਰੇ ਦੇ ਨਾਲ ਜੋੜੂਗੀ ਜਦੋਂ ਉਹਨੂੰ ਸਮਝਾਂਗੇ। ਮੁਸਲਮਾਨਾਂ ਕੋਲ ਕੁਰਾਨ ਸ਼ਰੀਫ ਹੈ, ਉਹ ਪੂਰੇ ਦੇ ਨਾਲ ਜੋੜੂਗੀ ਜਦੋਂ ਉਹਨੂੰ ਸਮਝਾਂਗੇ। ਪਰ ਅਸੀਂ ਅਜੇ ਤੱਕ ਸਮਝਿਆ ਨਹੀਂ, ਪੜ੍ਹ ਪੜ੍ਹ ਕੇ ਅੱਗੇ ਲੰਘਦੇ ਰਹੇ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸਿਮਰ ਸਿਮਰ ਪੂਰਨ ਨਾਰਾਇਣ। ਪੂਰਨ ਕਿਹੜਾ ਜੀ? ਆਪਾਂ ਜਪਜੀ ਸੁਖਮਨੀ ਸਾਹਿਬ ਦੇ ਵਿੱਚ ਪੜ੍ਹਦੇ ਆ ਨਾ, ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਇਹ ਪੂਰੇ ਦੇ ਗੁਣ ਗਾਈਏ ਅਸੀਂ, ਹੋਰ ਦੂਜਿਆਂ ਤੀਜਿਆਂ ਦੀ ਗੱਲ ਕਿਉਂ ਕਰੀਏ ਜਦੋਂ ਸਾਡੇ ਕੋਲ ਪੂਰਾ ਗੁਰੂ ਹੈ। ਸੰਗੀ ਸਗਲੇ ਤਾਰਿਆ, ਕਹਿੰਦੇ ਜਿਹੜੇ ਸਾਡੇ ਕਰਮ ਇੰਦਰੇ, ਸਾਡੇ ਕਰਮ ਇੰਦਰੇ ਉਹ ਸਾਰੇ ਦੇ ਸਾਰੇ ਤਾਰ ਦੇਣੇ ਆ ਪਰਮਾਤਮਾ ਨੇ। ਜਿਹੜੇ ਫਿਰ ਨਾਲ ਵੀ ਲੱਗ ਜਾਣਗੇ ਨਾ ਸੰਗੀ ਸਾਥੀ, ਨਾਮ ਜਪਣ ਵਾਲਿਆਂ ਦੇ, ਭਜਨ ਬੰਦਗੀ ਕਰਨ ਵਾਲਿਆਂ ਦੇ, ਕਹਿੰਦੇ ਉਹ ਵੀ ਤਰ ਜਾਣਗੇ। ਇੱਥੇ ਗੁਰੂ ਸਾਹਿਬ ਨੇ ਕਿਹਾ ਸੰਗੀ ਸਗਲੇ ਤਾਰਿਆ, ਕਹਿੰਦੇ ਉਹ ਜਿਹੜੇ ਵੀ ਉਹਦੇ ਨਾਲ ਲੱਗ ਜਾਣਗੇ, ਜਿਵੇਂ ਲੱਕੜ ਦੇ ਨਾਲ ਲੱਗ ਕੇ ਕਹਿੰਦੇ ਲੋਹਾ ਵੀ ਤਰ ਜਾਂਦਾ। ਜੇ ਅਸੀਂ ਗੁਰੂ ਦੇ ਨਾਲ ਲੱਗਾਂਗੇ ਅਸੀਂ ਵੀ ਤਰ ਜਾਂਗੇ। ਜਿਹੜਾ ਤਰਨ ਵਾਲਾ ਹੋ ਗਿਆ, ਜੇ ਉਹਦੇ ਨਾਲ ਕੋਈ ਲੱਗ ਗਿਆ, ਉਹ ਵੀ ਇੱਥੋਂ ਭਵ ਸਾਗਰ ਤੋਂ ਪਾਰ ਹੋ ਜਾਣਾ। ਔਖਦ ਮੰਤਰ ਮੂਲ ਮਨ ਏਕੈ, ਮਨ ਵਿਸ਼ਵਾਸ ਪ੍ਰਭ ਧਾਰਿਆ। ਹੁਣ ਆਹ ਜਿਹੜੀ ਪੰਕਤੀ ਹੈ ਨਾ, ਬੜੇ ਧਿਆਨ ਨਾਲ ਸਮਝਣ ਵਾਲੀ ਹੈ। ਇੱਥੇ ਗੁਰੂ ਸਾਹਿਬ ਕਹਿੰਦੇ ਵਿਸ਼ਵਾਸ ਤੇ ਰੱਖਣਾ ਪੈਣਾ ਨਾ, ਮਨ ਵਿਸ਼ਵਾਸ ਪ੍ਰਭ ਧਾਰਿਆ। ਜਿੰਨਾ ਚਿਰ ਸਾਡੇ ਮਨ 'ਚ ਵਿਸ਼ਵਾਸ ਹੀ ਨਹੀਂ ਗੁਰੂ ਪ੍ਰਤੀ, ਓਨਾ ਚਿਰ ਜਿੰਨੇ ਮਰਜ਼ੀ ਨੱਕ ਰਗੜਦੇ ਰਹੀਏ, ਕਹਿੰਦੇ ਕੋਈ ਗੱਲ ਨਹੀਂ ਬਣਨੀ। ਪਰ ਜਿੱਦੇ ਵਿਸ਼ਵਾਸ ਗੁਰੂ ਤੇ ਬਣਾ ਲਿਆ, ਗੁਰੂ ਦੀ ਬਾਣੀ ਪੜ੍ਹਨ ਲੱਗ ਗਏ, ਉਹਦੇ ਕਹਿੰਦੇ ਔਖਦ, ਔਖਦ ਹੁੰਦਾ ਦਵਾਈ, ਮੰਤਰ ਮੂਲ, ਜਿਹੜਾ ਮੂਲ ਮੰਤਰ ਹੈ ਕਹਿੰਦੇ ਸਾਰਿਆਂ ਰੋਗਾਂ ਦੀ ਦਵਾਈ ਹੈ। ਮੂਲ ਮੰਤਰ ਜੇ ਕੋਈ ਬਾਣੀ ਨਹੀਂ ਪੜ੍ਹ ਸਕਦਾ, ਉਹ ਕੱਲਾ ਮੂਲ ਮੰਤਰ ਪੜ੍ਹ ਲੇ। ਇੱਥੇ ਗੁਰੂ ਸਾਹਿਬ ਨੇ ਕਿਹਾ ਔਖਦ ਮੰਤਰ ਮੂਲ ਮਨ ਇੱਕ ਹੈ। ਮੂਲ ਮੰਤਰ ਨੂੰ ਮਨ ਇੱਕ ਦੇ ਵਿੱਚ ਇਕਾਗਰ ਕਰਕੇ ਉਹਨੂੰ ਤੁਸੀਂ ਸਿਮਰੋ, ਕਹਿੰਦੇ ਸਭ ਤੋਂ ਵੱਡੀ ਦਵਾਈ ਹੈ ਮਨ ਵਿਸ਼ਵਾਸ ਪ੍ਰਭ ਧਾਰਿਆ। ਪਰ ਕਹਿੰਦੇ ਮਨ 'ਚ ਵਿਸ਼ਵਾਸ ਤੇ ਰੱਖਣਾ ਪੈਣਾ ਨਾ। ਜਿੰਨਾ ਚਿਰ ਵਿਸ਼ਵਾਸ ਨਹੀਂ ਸਾਡੇ ਕੋਲ, ਓਨਾ ਚਿਰ ਕਹਿੰਦੇ ਸਾਡੀ ਜ਼ਿੰਦਗੀ ਨਰਕ ਬਣੀ ਰਹਿਣੀ ਹੈ। ਜਿੱਦੇ ਵਿਸ਼ਵਾਸ ਆ ਗਿਆ, ਜਿੱਦੇ ਗੁਰੂ ਪ੍ਰਤੀ ਵਿਸ਼ਵਾਸ ਬਣ ਗਿਆ, ਉਹਦੇ ਸਾਡੀ ਜ਼ਿੰਦਗੀ ਸਵਰਗ ਬਣ ਜਾਣੀ ਹੈ। ਚਰਨ ਰੇਨ ਬਾਂਛੈ ਨਿਤ ਨਾਨਕ, ਪੁਨਹ ਪੁਨਹ ਬਲਿਹਾਰਿਆ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਕਹਿੰਦੇ ਜਿਹੜੇ ਬੰਦਿਆਂ ਨੇ ਵਿਸ਼ਵਾਸ ਕਰ ਲਿਆ ਪ੍ਰਮਾਤਮਾ ਤੇ, ਜਿਹੜੇ ਇੱਕ ਨੂੰ ਸਿਮਰਨ ਲੱਗੇ, ਜਿਹੜੇ ਪਤਿਤ ਤੋਂ ਪੁਨੀਤ ਹੋ ਗਏ, ਕਹਿੰਦੇ ਕਹਿੰਦੇ ਉਹਨਾਂ ਦੀ ਚਰਨਾਂ ਦੀ ਧੂੜ ਮੰਗਦੇ ਆ ਅਸੀਂ। ਕਦੋਂ? ਹਰ ਰੋਜ਼। ਕਹਿੰਦੇ ਪੁੰਨੈ ਪੁੰਨੈ ਬਲਿਹਾਰਿਆ, ਮੈਂ ਤੇ ਕਹਿੰਦੇ ਉਹਦੇ ਤੋਂ ਰੋਜ਼ ਬਲਿਹਾਰ ਜਾਨਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆ, ਕਹਿੰਦੇ ਉਹਨਾਂ ਤੋਂ ਰੋਜ਼ ਬਲਿਹਾਰ ਜਾਂਦੇ ਆ ਜਿਹੜੇ ਤੇਰੇ ਤੇ ਸੱਚੇ ਪਾਤਸ਼ਾਹ ਵਿਸ਼ਵਾਸ ਕਰਨ ਲੱਗੇ, ਜਿਹੜੇ ਪਤਿਤ ਤੋਂ ਪੁਨੀਤ ਹੋ ਗਏ, ਜਿਹੜਿਆਂ ਨੇ ਆਪਣੇ ਅੰਦਰ ਨੂੰ ਸਵਾਰ ਲਿਆ, ਕਹਿੰਦੇ ਉਹਨਾਂ ਦੇ ਚਰਨਾਂ ਤੇ ਅਸੀਂ ਰੋਜ਼ ਆਪਣਾ ਮਸਤਕ ਰੱਖਦੇ ਆ, ਉਹਨਾਂ ਤੋਂ ਬਲਿਹਾਰ ਜਾਂਦੇ ਆ। ਔਖਦ ਮੰਤਰ ਮੂਲ ਮਨ ਏਕੈ, ਮਨ ਵਿਸ਼ਵਾਸ ਪ੍ਰਭ ਧਾਰਿਆ। ਚਰਨ ਰੇਨ ਬਾਛੈ ਨਿਤ ਨਾਨਕ, ਪੁਨਹ ਪੁਨਹ ਬਲਿਹਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।